ਜਿਸ ਤਰ੍ਹਾਂ ਨਗਰ ਕੌਂਸਲ ਚੋਣਾਂ ਨੇੜੇ ਆ ਰਹੀਆਂ ਨੇ, ਹਰ ਵਰਗ ਵਿੱਚ ਲੋਕਾਂ ਦਾ ਗੁੱਸਾ ਸੱਤਵੇਂ ਅਸਮਾਨ ਤੇ ਚੜ੍ਹ ਰਿਹਾ। ਲੋਕ ਕਹਿ ਰਹੇ ਨੇ ਕਿ ਅਸੀਂ ਅਕਾਲੀ, ਕਾਂਗਰਸ ਅਤੇ ਆਮ ਆਦਮੀ ਪਾਰਟੀ ਨੂੰ ਵੋਟ ਨਹੀਂ ਪਾਵਾਂਗੇ। ਵਾਰਡ ਨੰਬਰ 20 ਦੇ ਵਸਨੀਕਾਂ ਨੇ ਫੈਸਲਾ ਲਿਆ ਹੈ ਕਿ ਉਹਨਾਂ ਨੇ ਆਪਣੇ ਹੀ ਇਲਾਕੇ ਦੇ ਇੱਕ ਆਦਮੀ ਨੂੰ ਚੋਣ ਵਿੱਚ ਸੁਤੰਤਰ ਉਮੀਦਵਾਰ ਵਜੋਂ ਮੈਦਾਨ ਵਿੱਚ ਉਤਾਰਨ ਦਾ ਫੈਸਲਾ ਕੀਤਾ ਹੈ, ਤਾਂ ਜੋ ਉਹ ਸੀਵਰੇਜ ਅਤੇ ਪਾਣੀ ਦੀ ਸਮੱਸਿਆ ਦਾ ਹੱਲ ਪ੍ਰਾਪਤ ਕਰਨ ਦੀ ਉਮੀਦ ਕਰ ਸਕਣ। ਸਾਡੇ ਇਲਾਕੇ ਦਾ ਵਸਨੀਕ ਸਾਡੀਆਂ ਸਮੱਸਿਆਵਾਂ ਨੂੰ ਹੱਲ ਕਰਨ ਦੀ ਕੋਸ਼ਿਸ਼ ਕਰੇਗਾ ਅਤੇ ਅਸੀਂ ਸੀਵਰੇਜ ਦੇ ਗੰਦੇ ਪਾਣੀ ਤੋਂ ਛੁਟਕਾਰਾ ਪਾਵਾਂਗੇ।
ਤੇ ਮੈਂ ਆਜ਼ਾਦ ਕੈਂਡੀਡੇਟ ਖੜਾ ਹੋ ਰਿਹਾ, ਕਿਉਂਕਿ ਇਦੋਂ ਪਹਿਲਾਂ ਸਾਡੇ ਅਕਾਲੀ ਦਲ ਸਰਕਾਰ ਆ ਗਈ, ਕਾਂਗਰਸ ਦੀ ਸਰਕਾਰ ਆ ਗਈ, ਸਾਡੇ ਕੋਈ ਸੁਧਾਰ ਨਹੀਂ ਹੋਇਆ। ਇਸ ਕਰਕੇ ਅਸੀਂ ਸਾਰੀਆਂ ਸਰਕਾਰਾਂ ਦਾ ਬਾਈਕਾਟ ਕਰ ਰਹੇ ਹਾਂ ਤੇ ਸਾਰਾ ਸਮੂਹ ਨਗਰ ਨਿਵਾਸੀ 20 ਨੰਬਰ ਵਾਰਡ ਮੇਰੇ ਨਾਲ ਦੱਬ ਕੇ ਖੜੇ ਨੇ ਤੇ ਇਹਨਾਂ ਨੇ ਮੈਨੂੰ ਅੱਜ ਯਾਨੀ ਕਿ ਇੰਨਾ ਕੁ ਮਾਣ ਬਖਸ਼ਿਆ ਤੇ ਇਸ ਕਰਕੇ ਵੀ ਮੈਂ ਅੱਜ ਆਜ਼ਾਦ ਐਮਸੀ ਖੜਾ ਹੋ ਰਿਹਾ ਹਾਂ।
ਤੁਸੀਂ ਪਹਿਲਾਂ ਕੋਈ ਕਿਆ ਸਿਆਸੀ ਪਾਰਟੀ ਨਾਲ ਕੋਈ ਸੰਬੰਧ ਰੱਖਦੇ ਹੋ ਕਿਸੇ ਤਰ੍ਹਾਂ ਦਾ?
ਨਹੀਂ ਜੀ, ਪਹਿਲਾਂ ਮੇਰਾ ਕਿਸੇ ਸਿਆਸੀ ਪਾਰਟੀ ਨਾਲ ਕੋਈ ਸੰਬੰਧ ਨਹੀਂ ਸੀਗਾ ਤੇ ਯਾਨੀ ਕਿ ਪਹਿਲੀ ਵਾਰੀ ਮੈਂ ਇਹ ਯਾਨੀ ਕਿ ਇਲੈਕਸ਼ਨ ਵਗੈਰਾ ਲੜ ਰਿਹਾ।
ਤੁਹਾਡੇ ਮਨ 'ਚ ਕਿਸ ਤਰ੍ਹਾਂ ਆਇਆ ਕਿ ਤੁਸੀਂ ਇਲੈਕਸ਼ਨ ਲੜਨਾ ਜਿਹੜਾ ਤੁਸੀਂ?
ਕਿਸ ਤਰ੍ਹਾਂ ਕਿ ਇਹ ਅਸੀਂ ਬਹੁਤ ਜ਼ਿਆਦਾ ਦੁਖੀ ਹਾਂ ਜੀ। ਸਾਰੇ ਵਾਰਡ, ਸਾਰੇ ਕੈਂਡੀਡੇਟ ਸਾਰੇ ਆਏ ਵੀ ਬਾਈ ਜੀ ਤੁਸੀਂ ਇਹ ਖੜੇ ਹੋ, ਐਮਸੀ ਹੋ, ਕਿਉਂਕਿ ਅਸੀਂ ਬਹੁਤ ਜ਼ਿਆਦਾ ਦੁਖੀ ਹਾਂ, ਕਿਉਂਕਿ ਸਾਡੇ ਅੱਜ ਤੱਕ 10 ਸਾਲਾਂ ਵਿੱਚ ਕਿਸੇ ਸਰਕਾਰ ਨੇ ਕੋਈ ਵੀ ਇੱਕ ਅੱਧਾ ਕੰਮ ਨਹੀਂ ਕੀਤਾ ਗਾ। ਮੇਨ ਸਾਡੇ ਪਾਣੀ ਦੀ ਇੰਨੀ ਪ੍ਰੋਬਲਮ ਹੈ, ਗਲੀ ਦੀਆਂ ਬੁੜੀਆਂ ਲੇਡੀਜ਼ ਜੋ ਕਿ ਗੰਦਾ ਪਾਣੀ ਸਿਰ 'ਤੇ ਚੱਕ ਕੇ ਕਦੇ ਇੱਧਰ ਖਾਲੀ ਪਲਾਟ 'ਚ ਡੋਲਣ ਜਾਂਦੇ ਆ, ਕਦੇ ਉੱਧਰ ਡੋਲਣ ਜਾਂਦੇ ਆ। ਕੋਈ ਸੁਵਿਧਾ ਨਹੀਂ ਹੈਗੀ ਕਿ ਸਾਡੇ, ਕਿਉਂਕਿ ਹਰੇਕ ਵਾਰੀ 5 ਸਾਲ ਬਾਅਦ ਇਲੈਕਸ਼ਨ ਆਉਂਦਾ, ਉਦੋਂ ਕੋਈ MLA ਆ ਜਾਂਦਾ, ਕੋਈ MP ਆ ਜਾਂਦਾ ਵੀ ਅਸੀਂ ਇਸ ਤਰ੍ਹਾਂ ਕਰਾਂਗੇ, ਉਸ ਤਰ੍ਹਾਂ ਕਰਾਂਗੇ, ਪਰ ਅੱਜ ਤੱਕ ਕਿਸੇ ਨੇ ਨਹੀਂ ਕੀਤਾ।
ਇਲੈਕਸ਼ਨ ਇੱਦਾਂ ਬਾਈ ਜੀ, ਪਤਾ ਕੀ ਹੁੰਦਾ ਵੀ ਸਾਡੇ ਵਾਰਡ ਦੀ ਬੜੀ ਪ੍ਰੋਬਲਮ ਸੀ। ਸਭ ਤੋਂ ਵੱਧ ਵੱਡੀ ਪ੍ਰੋਬਲਮ ਆ ਪਾਣੀ ਦੀ ਨਿਕਾਸੀ ਦੀ। ਅਸੀਂ ਬੜੀਆਂ ਵੋਟਾਂ ਪਾ ਕੇ ਵੇਖੀਆਂ, ਕਾਂਗਰਸੀਆਂ ਨੂੰ ਵੀ, ਅਕਾਲੀਆਂ ਨੂੰ ਵੀ, ਪਰ ਅਸੀਂ ਐਤਕੀ ਇਹ ਮਨ ਬਣਾਇਆ ਸਾਰੇ ਵਾਰਡ ਨੇ ਇਕੱਠੇ ਹੋ ਕੇ ਵੀ ਕਿਉਂ ਨਾ ਆਜ਼ਾਦ ਉਮੀਦਵਾਰ ਉਠਾਇਆ ਜਾਵੇ ਤੇ ਘੱਟੋ ਘੱਟ ਇਹਨਾਂ ਸਿਆਸੀ ਪਾਰਟੀਆਂ ਨੂੰ ਵੀ ਪਤਾ ਲੱਗੇ ਵੀ ਆਮ ਲੋਕ ਇਕੱਠੇ ਹੋ ਕੇ ਜਿਹੜੇ ਕੀ ਕਰ ਸਕਦੇ ਆ।
ਮੁਕਤਸਰ ਤੋਂ ਅਨਮੋਲ ਸਿੰਘ ਦੀ ਰਿਪੋਰਟ, SMZ News.